ਕਿੱਥੇ ਹੋ ਸਾਰੇ? ਹਾਂ।
ਨਾ ਗੱਲ ਸੁਣ, ਤੈਨੂੰ ਤੂੰ ਆਪਣਾ ਪੀਂਘ ਝੂਟੀ ਜਾਂਦਾ ਹੈਗਾ ਹੈਂ? ਤੈਨੂੰ ਮਾੜੀ ਮੋਟੀ ਸ਼ਰਮ ਹੈ ਨਹੀਂ ਗੀ? ਵਿਆਹੁਣ ਦੇ ਕਾਬਲ ਹੈ ਤੂੰ? ਹੈਂ? ਕੀ ਗੱਲ, ਤੈਨੂੰ ਸੁਣਦਾ ਨਹੀਂਗਾ? ਹੈਂ? ਕੀ ਹੋਇਆ ਤੈਨੂੰ? ਉਹ ਮੈਂ ਦਰਵਾਜ਼ਾ ਖੜਕਾਈ ਜਾਂਦਾ ਉੱਥੇ, ਤੈਨੂੰ ਸੁਣਦਾ ਨਹੀਂਗਾ? ਹੈਂ?
ਮੈਂ ਵੀ ਤਾਂ ਕੰਮ ਤੋਂ ਆਇਆ।
ਤੇ ਕੰਮ ਤੋਂ ਆਇਆ ਫਿਰ ਕੰਮ ਕਰਨਾ ਤਾਂ ਹੈ, ਤੇ ਦਰਵਾਜ਼ਾ ਕਿੰਨੇ ਖੋਲ੍ਹਣਾ ਹੈ?
ਉਹ ਮੈਂ ਹੈੱਡਫੋਨ ਲਾਏ ਹੋਏ ਸੀਗੇ, ਤਾਂ ਕਰਕੇ ਸੁਣਿਆ ਨਹੀਂ ਮੈਨੂੰ।
ਉਹ ਮੈਂ ਹੈੱਡਫੋਨ ਲਾਏ ਹੋਏ ਸੀਗੇ, ਤਾਂ ਕਰਕੇ ਸੁਣਿਆ ਨਹੀਂ ਮੈਨੂੰ।
ਬਈ ਧਿਆਨ ਰੱਖਿਆ ਕਰੋ ਨਾ, ਕੋਈ ਵੀ ਦਰਵਾਜ਼ਾ ਖੜਕਾ ਸਕਦਾ ਹੈਗਾ। ਹੈ ਉਹਨੇ ਦਿਮਾਗ ਖਰਾਬ ਕੀਤਾ ਪਿਆ ਲੋਕਾਂ ਨੇ। ਹੈ ਗੱਲ ਹੀ ਬਾਤ ਨਹੀਂ, ਸ਼ਰਮ ਹੀ ਹੈ ਨਹੀਂ ਉਹਨੂੰ। ਇੱਕ ਪੀਂਘ ਝੂਟਣ ਲੱਗਾ ਹੋਇਆ ਹੈਗਾ ਤੇ ਬਾਕੀ ਪਤਾ ਨਹੀਂ ਕਿੱਥੇ ਕੀ ਕਰਦੇ ਫਿਰਦੇ ਹੈਗੇ ਆ। ਆਹ ਦੇਖ, ਰਸੋਈ ਦਾ ਕੀ ਹਾਲ ਬਣਾਇਆ ਹੋਇਆ ਹੈਗਾ। ਇਹ ਬਰਤਨ ਵੀ ਸਾਫ਼ ਨਹੀਂ ਕੀਤੇ ਹੈਗੇ। ਸਾਰਾ ਦਿਨ ਮੋਬਾਈਲ ਦੇਖਦੇ ਰਹੋ ਤੁਸੀਂ, ਤੁਹਾਨੂੰ ਕੋਈ ਸ਼ਰਮ ਨਹੀਂ ਹੈਗੀ। ਸਾਰਾ ਦਿਨ ਮੋਬਾਈਲ ਦੇਖਦੇ ਰਹੋ ਤੁਸੀਂ, ਤੁਹਾਨੂੰ ਕੋਈ ਸ਼ਰਮ ਨਹੀਂ ਹੈਗੀ। ਨਾ ਪੜ੍ਹਾਈ ਚੱਜ ਨਾਲ ਕਰਨੀ ਹੈ, ਨਾ ਆਪਾਂ ਹੋਰ ਕੋਈ ਕੰਮ ਚੱਜ ਦਾ ਕਰਨਾ ਹੈਗਾ। ਕੋਈ ਘਰ ਦਾ ਕੰਮ ਕਰ ਲਿਆ ਕਰੋ, ਸਾਰਾ ਦਿਨ ਫੈਸ਼ਨ ਕਰਦੇ ਰਹਿੰਦੇ ਹੋ। ਕੋਈ ਸੋਚੋ, ਪੜ੍ਹੇ ਲਿਖੇ ਬੱਚੇ ਹੋ ਤੁਸੀਂ। ਆਓ ਦੇਖ, ਇੱਕ ਉਧਰ ਬੈਠੀ ਹੈਗੀ। ਕੀ ਕਰੇ ਬੰਦਾ? ਹੈ ਬੁਰਾ ਹਾਲ ਕੀਤਾ ਪਹਿਲਾਂ ਲੋਕਾਂ ਨੇ। ਆਹ ਦੇਖ, ਇਹ ਪੜ੍ਹਾਈ ਕਰਦੀ ਹੈ? ਪੜ੍ਹਾਈ ਐ ਹੁੰਦੀ ਹੈ? ਨਾਲ ਮੋਬਾਈਲ ਚੱਕਿਆ ਹੋਇਆ, ਮੋਬਾਈਲ ਦੇਖਣ ਲੱਗੀ ਹੋਈ ਹੈਗੀ ਹੈ। ਮਾੜੀ ਮੋਟੀ ਸ਼ਰਮ ਕਰੋ, ਐਨੀ ਐਨੀ ਫੀਸਾਂ ਜਾਂਦੀਆਂ ਨੇ। ਇਹ ਇਹ ਟੀਵੀ ਦਾ ਰੱਖਿਓ ਨਾਲ। ਸ਼ਾਬਾਸ਼ ਤੁਹਾਡੇ, ਫਿੱਟੇ ਮੂੰਹ ਸਾਡੇ। ਅਸੀਂ ਕਮਾਈ ਕਰਕੇ ਆਉਣਾ, ਤੁਸੀਂ ਉਡਾਈ ਜਾਂਦੇ ਹੋ। ਹੈ ਐਦਾਂ ਮੈਡਮਾਂ ਤੁਹਾਨੂੰ ਪਾਸ ਕਰਨਗੀਆਂ?
मैं तो फोन में से देख के काम कर रही थी और साथ
क्या फोन में क्या देख रही थी?
और फोन में काम तो वही देख के कर रही थी।
काम मैं तो कोई लड़की करके छोड़ रहा हूँ, लड़का होता ना, मार मार के थप्पड़ फिर मैं ठीक कर देना सीगा।
अभी मैं काम ही कर रही हूँ, क्या कर रही है?
काम कर रही है।
ऑफिस का सारा गुस्सा आके हमारे ऊपर करते हो आप।
और
अभी मैं काम नहीं कर रही हूँ, क्या कर रहे हैं?
काम कर रही है।
ऑफिस का सारा गुस्सा आके हमारे ऊपर उतारते हो आप।
ਉਹ
ऑफिस का गुस्सा नहीं उतार रहा, जो बात सही है वो बोल रहा हूँ। ऑफिस का गुस्सा उतार रहे हो। ਉਹ ਉਹ ਤੂੰ ਕਿੱਥੇ ਆ? ਤੂੰ ਕਿੱਥੇ ਚਲਾ ਗਿਆ ਸੀਗਾ? ਦਰਵਾਜ਼ਾ ਖੋਲ ਗਿਆ ਹੈ? ਤੈਨੂੰ ਸ਼ਰਮ ਹੈ ਨਾ ਮਾੜੀ ਮੋਟੀ?
ਹਾਂ ਹਾਂ ਸਾਲ ਕੰਮ ਨਹੀਂ, ਉਹ ਚਾਚਾ ਕੰਮ ਨਹੀਂ ਕਰਦਾ ਸੀ। ਹਾਂ, ਪੜ੍ਹਾਈ ਨਹੀਂ ਕਰਨੀ ਹੈਗੀ।
ਸਾਡਾ ਇਹ ਵੀਡੀਓ ਬਣਾਉਣ ਦਾ ਮੇਨ ਮਤਲਬ ਇਹ ਹੈਗਾ ਕਿ ਆਪਾਂ ਨੂੰ ਬਾਹਰ ਆਫਿਸ ਦਾ ਗੁੱਸਾ ਜਾਂ ਕਿਸ ਨੇ ਲੜਾਈ ਕੀਤੀ ਹੋਈ ਉਹਦਾ ਗੁੱਸਾ ਘਰੇ ਆ ਕੇ ਬੱਚਾ ਉੱਪਰ ਨਹੀਂ ਉਤਾਰਨਾ ਚਾਹੀਦਾ। ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈਗੀ ਆ, ਕਿਉਂਕਿ ਬੱਚੇ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਹੈਗੇ।